ਜਿਹੜੇ ਮੂਲ ਮੰਤਰ ਸਾਹਿਬ ਨਾਲ ਜੁੜ ਗਏ ਆ, ਕਲਯੁਗ ਦੇ ਸਮੇਂ ਬਹੁਤ ਵੱਡੇ ਭਾਗ ਨੇ। ਮੈਂ ਕਹਿੰਦਾ ਇੱਕ ਮਾਲਾ ਵੀ ਜਿਹੜੇ ਕਰਦੇ ਨਾ, ਅੱਜ ਦਾ ਸਮਾਂ ਨਾਮ ਜਪਣਾ ਬਹੁਤ ਔਖਾ। ਚੌਵੀ ਘੰਟਿਆਂ ਚੋਂ ਬਾਕੀ ਜੋ ਮਰਜ਼ੀ ਕੰਮ ਕਰੀ ਜਾਓ, ਤੁਹਾਨੂੰ ਰੁਕਾਵਟ ਨਹੀਂ ਪੈਣੀ। ਲੈ ਤੁਸੀਂ ਮਾਲਾ ਲੈ ਕੇ ਬੈਠੋ, ਜਦੇ ਰੁਕਾਵਟ ਪੈਣੀ ਸ਼ੁਰੂ ਹੋ ਜਾਣੀ। ਹੋਰ ਕੰਮ ਕਰੀ ਜਾਓ, ਦੁਨੀਆ ਦੇ ਹੋਈ ਜਾਣਗੇ। ਗੁਰੂ ਨਾਨਕ ਸਾਹਿਬ ਨੇ ਐਵੇਂ ਨਹੀਂ ਆਖਿਆ ਮਾਤਾ ਜੀ ਨੂੰ। ਮਾਤਾ ਤ੍ਰਿਪਤਾ ਜੀ ਕਹਿੰਦੇ ਨਾਮ ਜਪਣ ਦੇ ਵਿੱਚ ਇੰਨਾ ਸੁੱਖ ਹੈ, ਫਿਰ ਜਪਿਆ ਕਿਉਂ ਨਹੀਂ ਜਾਂਦਾ? ਤਾਂ ਮਹਾਰਾਜ ਕਹਿੰਦੇ ਆਖਣ ਔਖਾ ਸਾਚਾ ਨਾਮ। ਮਾਤਾ ਜੀ ਇਹ ਕਹਿਣਾ ਔਖਾ, ਜਪਣਾ ਵੀ ਔਖਾ। ਮਹਾਪੁਰਖਾਂ ਨੇ ਆਪ ਜਪਿਆ, ਸੰਗਤਾਂ ਨੂੰ ਜਪਾਇਆ ਮੂਲ ਮੰਤਰ ਸਾਹਿਬ। ਕਹਿੰਦੇ ਹੁੰਦੇ ਸੀ ਮਹਾ ਮਹਾਂਪੁਰਖ ਕਹਿੰਦੇ ਘਾਟ ਨਹੀਂ ਹੁੰਦੀ ਜਪਣ ਦੇ ਨਾਲ। ਦੇਖੋ ਜੇ ਆਪਾਂ ਦੇਵੀ ਦੇਵਤਿਆਂ ਨੂੰ ਮੰਨਾਂਗੇ, ਆਪਾਂ ਨੂੰ ਕੱਲੀਆਂ ਦਾਤਾਂ ਮਿਲਣਗੀਆਂ। ਇਹ ਥੋੜ੍ਹੀ ਇੱਥੇ ਸੋਚਣ ਦੀ ਗੱਲ ਹੈ। ਕੋਈ ਵੀ ਦੇਵੀ ਦੇਵਤਿਆਂ ਨੂੰ ਮੰਨਦਾ, ਤੁਹਾਨੂੰ ਇੱਛਾ ਤੁਹਾਡੀ ਪੂਰੀ ਕਰ ਦੇਣਗੇ, ਦਾਤਾਂ ਮਿਲ ਜਾਣੀਆਂ, ਪਦਾਰਥ ਮਿਲ ਜਾਣਗੇ, ਮੁਕਤੀ ਨਹੀਂ ਮਿਲਣੀ। ਇੱਥੇ ਧਿਆਨ ਦੇਣ ਦੀ ਲੋੜ ਆ, ਮੁਕਤੀ ਨਹੀਂ ਮਿਲਣੀ। ਦੇਵੀ ਦੇਵਤੇ ਵੀ ਪਰਮੇਸ਼ਰ ਦੇ ਬਣਾਏ, ਪਰ ਥੋੜ੍ਹਾ ਸੋਚਣ ਦੀ ਗੱਲ ਹੈ, ਉਧਰ ਮੁਕਤੀ ਨਹੀਂ ਹੈ। ਮੁਕਤੀ ਵਾਸਤੇ ਆਪਾਂ ਆਏ ਹਾਂ। ਜੇ ਗੁਰੂ ਨਾਨਕ ਦੇ ਘਰ ਨਾਲ ਜੁੜਾਂਗੇ, ਦਾਤਾਂ ਤਾਂ ਮਿਲਣੀਆਂ, ਮੁਕਤੀ ਵੀ ਮਿਲਣੀ ਹੈ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਔਖਾ ਸਮਾਂ ਜੈ ਮਾਰਗ ਕੇ ਗਨੇ ਜਾਹੇ ਨਾ ਕੋਸਾ। ਸੁਖਮਨੀ ਸਾਹਿਬ ਚ ਆਇਆ ਵੀ ਉਹ ਮਾਰਗ ਇਦਾਂ ਦਾ, ਕੋਹਾਂ ਨਹੀਂ ਗਿਣੀਆਂ ਜਾਂਦੀਆਂ। ਪਾਪੀ ਪੁਰਸ਼ ਇੱਕ ਸਾਲ ਚ ਪਹੁੰਚਦੇ ਨੇ, ਸੌਖਾ ਨਹੀਂ ਹੈ। ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਉਹ ਪਾਲਕੀਆਂ 'ਚ ਬੈਠ ਕੇ ਜਾਂਦੀਆਂ। ਪਾਪੀ ਪੁਰਸ਼ਾਂ ਨੂੰ ਗਰੜ ਪੁਰਾਣ 'ਚ ਲਿਖਿਆ, ਕਹਿੰਦੇ ਇੱਕ ਸਾਲ ਲੱਗ ਜਾਂਦਾ। ਜੈ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਮਹਾ ਸੰਗ ਤੋਸਾ। ਜੈ ਪੈਂਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਿੱਥੇ ਹਨੇਰਾ ਹੀ ਹਨੇਰਾ, ਚਾਨਣ ਕੋਈ ਨਹੀਂ, ਜਿਹੜੇ ਮਾਰਗ ਰਾਹੀਂ ਜਮ ਮਾਰਗ ਰਾਹੀਂ ਲੈ ਕੇ ਜਾਣਾ ਪਾਪੀ ਪੁਰਸ਼ ਨੂੰ।